ਠੰਡੇ ਬੁਰਜ ਦੇ ਦਰਸ਼ਨ ਕਰੋ ਜੀ, ਲੰਗਰ ਵਿੱਚ ਖੜੇ ਆ। ਇਹ ਆ ਜੀ ਠੰਡਾ ਬੁਰਜ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ, ਉਹ ਰਹਿਮਤ ਕਰਿਓ, ਕਿਰਪਾ ਕਰਿਓ। ਇਹ ਸਾਹਮਣੇ ਲੰਗਰ ਹਾਲ ਆ ਜੀ। ਦੇਖੋ ਸੰਗਤਾਂ ਕਿਸ ਤਰ੍ਹਾਂ ਸੇਵਾ ਕਰ ਰਹੀਆਂ ਨੇ। ਇਹ ਸਾਰੀਆਂ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਦੇ ਨਾਲ। ਵੇਖੋ ਇੱਥੇ ਲਸਣ ਦਾ ਹੀ ਚੱਲ ਰਿਹਾ ਸਾਰਾ, ਲਸਣੇ ਛਿੱਲੀ ਜਾ ਰਹੀਆਂ ਨੇ, ਜੀਵਨ ਸਫਲੇ ਕਰ ਰਹੇ ਆ ਮਹਾਰਾਜ ਦੀ ਕਿਰਪਾ ਨਾਲ। ਸੰਗਤਾਂ ਜੁੜੀਆਂ ਨੇ ਜੀ, ਨਾਮ ਜਪ ਰਹੇ ਆ ਨਾਲੇ। ਇੱਥੇ ਹੁੰਦਾ ਜੀਵਨ ਸਫਲਾ, ਇੱਕ ਇੱਕ ਸਾਹ ਸਫਲਾ ਹੋ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ। ਦੇਖੋ ਮੇਰੇ ਬੱਚੇ ਛੋਟੇ ਛੋਟੇ, ਮੇਰੀਆਂ ਭੈਣਾਂ, ਮੇਰੇ ਵੀਰ, ਬੀਬੀਆਂ ਸਾਰੇ ਸੇਵਾ ਦੇ ਵਿੱਚ ਲੱਗੇ ਆ। ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਕੇ ਸੇਵਾ ਲੈਂਦੇ ਰਹੋ, ਨਾਮ ਦੀ ਦਾਤ ਬਖਸ਼ਿਓ। ਸਾਹਿਬ ਸ੍ਰੀ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ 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 ਗੋਬਿੰਦ ਸਿੰਘ ਸਾਹਿਬ। ਉਹ ਉਹ ਨਾਮ ਜਪਾ ਰਿਹਾ ਜੀ, ਸਿਫਤ ਹੋ ਰਹੀ ਹੈ ਸੱਚੇ ਪਾਤਸ਼ਾਹ ਦੀ ਮਹਾਰਾਜ ਦੀ। ਸੇਵਾ ਦਾ ਕੋਈ ਅੰਤ ਹੀ ਨਹੀਂ ਹੈ ਜੀ। ਨਾਲ ਦੀ ਨਾਲ ਫਰੂਟ ਵਰਤਾਏ ਜਾ ਰਹੇ ਨੇ।